ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ Nanak panth ਵੈਬ ਚੈਨਲ ਤੇ। ਅਸੀਂ ਪਹੁੰਚੇ ਪਿਛਲੇ ਕੁਝ ਸਮੇਂ ਤੋਂ ਤਖਤ ਸ੍ਰੀ ਹਜੂਰ ਸਾਹਿਬ, ਸੱਚਖੰਡ ਸਾਹਿਬ, ਸ੍ਰੀ ਨੰਦੇੜ ਅਬਚਲ ਨਗਰ ਵਿੱਚ, ਜਿੱਥੇ ਕਿ ਸਾਡੇ ਕੁੱਲ 22 ਮੈਂਬਰ ਆਏ ਨੇ ਯਾਤਰਾ ਪਿਛਲੇ ਕੁਝ ਦਿਨਾਂ ਤੋਂ। ਤੇ ਹੁਣ ਅਸੀਂ ਸਮਾਪਤੀ ਸਮੇਂ ਗੋਦਾਵਰੀ ਨਦੀ ਦੇ ਕੰਢੇ ਤੇ ਖਲੋਤੇ ਹਾਂ ਤੇ ਉਸ ਗਾਗਰ ਕੁੰਡ ਦੇ ਦਰਸ਼ਨ ਕਰਵਾਉਣ ਲੱਗੇ ਹਾਂ ਤੁਹਾਨੂੰ, ਜਿਸ ਗਾਗਰ ਕੁੰਡ ਤੋਂ ਹਰ ਰੋਜ਼ ਅੰਮ੍ਰਿਤ ਵੇਲੇ ਕਰੀਬ 1-1:30 ਵਜੇ ਜਲ ਦੀ ਗਾਗਰ ਜਾਂਦੀ ਤੇ ਸੱਚਖੰਡ ਸਾਹਿਬ ਦਾ ਇਸ਼ਨਾਨ ਕਰਵਾਇਆ ਜਾਂਦਾ ਹੈ। ਤੇ ਨਾਲ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਗੋਦਾਵਰੀ ਨਦੀ ਦੀਆਂ ਤਸਵੀਰਾਂ ਦਿਖਾਈਆਂ ਜਾਣ। ਤੇ ਆਓ ਜਾਣਦੇ ਹਾਂ ਜਿਹੜੇ ਸਾਡੇ ਨਾਲ ਮੈਂਬਰ ਆਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਯਾਤਰਾ ਕਿਵੇਂ ਰਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬੀਬੀ ਜੀ, ਕਿਵੇਂ ਲੱਗਾ ਇੱਥੇ ਆਨੰਦ ਆ ਕੇ ਆਨੰਦ?
ਬਹੁਤ ਵਧੀਆ, ਬਹੁਤ ਵਧੀਆ। ਬਾਬਾ ਜੀ ਦੇ ਘਰ ਵੀ ਖੁਸ਼ੀਆਂ ਹੀ ਖੁਸ਼ੀਆਂ ਨੇ।
ਹੁਣ ਇੱਥੇ ਠੰਡੀ ਠੰਡੀ ਹਵਾ ਤੁਹਾਨੂੰ ਮਹਿਸੂਸ ਹੋ ਰਹੀ ਹੈ?
ਹਾਂਜੀ ਹਾਂਜੀ, ਇੱਥੇ ਏਸੀ ਲੱਗਾ, ਏਸੀ ਲਾਉਣ ਦੀ ਲੋੜ ਹੀ ਨਹੀਂ ਕੋਈ।
ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਆਈਆਂ ਨੂੰ?
ਸਾਨੂੰ ਹੋ ਗਏ ਨੇ 7 ਦਿਨ ਹੋ ਗਏ ਨੇ।
ਤੇ ਕਿਵੇਂ ਮਹਿਸੂਸ ਹੋ ਰਿਹਾ ਆ? ਪਰਿਵਾਰ ਪਿੱਛੇ ਕਿਵੇਂ, ਕੌਣ ਸਾਂਭ ਰਿਹਾ?
ਪਰਿਵਾਰ ਅਸੀਂ ਤੇ ਬਾਬਾ ਦੀਪ ਸਿੰਘ ਜੀ, ਗੁਰੂ ਗੋਬਿੰਦ ਸਿੰਘ ਜੀ ਸਾਂਭ ਲਿਆ ਨੇ, ਅਸੀਂ ਲੋਕ ਲਾ ਕੇ ਆਏ ਹਾਂ।
ਤੇ ਕੀ ਤੁਸੀਂ ਹਰ ਸਾਲ ਇੱਥੇ ਆਉਂਦੇ ਹੋ?
ਹਾਂਜੀ, ਸਾਨੂੰ ਹੋ ਗਏ ਨੇ ਘੱਟੋ ਘੱਟ ਵੀ ਤੇ 17-18 ਸਾਲ ਹੋ ਗਏ ਨੇ, ਹਰ ਜੂਨ ਜੁਲਾਈ ਚ ਆਉਂਦੇ ਹਾਂ।
ਤੇ ਕਿੰਨੇ ਕੁ ਮੈਂਬਰ ਆਉਂਦੇ ਜੇ ਹਰ ਸਾਲ?
ਅਸੀਂ 15-20 ਮੈਂਬਰ ਹੋ ਜਾਂਦੇ, ਕਦੀ 22 ਮੈਂਬਰ ਹੋ ਜਾਂਦੇ, ਕਦੀ 10 ਮੈਂਬਰ ਵੀ ਆ ਜਾਂਦੇ ਆ।
ਯਾਨੀ ਕਿ ਮੈਂਬਰ ਜਿਹੜੇ ਉਹ ਬਦਲਦੇ ਰਹਿੰਦੇ ਨੇ ਤੇ ਪਰ ਤੁਸੀਂ ਲਗਾਤਾਰ ਆ ਰਹੇ ਹੋ।
ਹਾਂਜੀ ਹਾਂਜੀ, ਮੈਂਬਰ ਬਦਲਦੇ ਰਹਿੰਦੇ ਨੇ। ਅਸੀਂ ਅੰਮ੍ਰਿਤਸਰ ਤੋਂ ਦਰਸ਼ਨ ਕੌਰ ਭੈਣ ਸਾਡੀ ਤੇ ਤਰਨਤਾਰਨ ਤੋਂ ਸਤਵੰਤ ਕੌਰ ਭੈਣ ਸਾਡੀ, ਤੇ ਅਸੀਂ ਮਤਲਬ ਹਰ ਸਾਲ ਆਉਂਦੇ ਆਉਂਦੇ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਦੀ ਕਿਰਪਾ ਨਾਲ ਸੱਚੇ ਪਾਤਸ਼ਾਹ ਦੀ ਅੱਗੇ ਅਰਦਾਸ ਬੇਨਤੀ ਰੋਜ਼ਾਨਾ ਹੀ ਕਰੀਦੀ ਸੀ, ਸੱਚੇ ਪਾਤਸ਼ਾਹ ਤੁਸੀਂ ਆਪਣੇ ਦਰ ਘਰ ਦੇ ਦਰਸ਼ਨ ਕਰਵਾਓ, ਸਿੱਧੇ ਦਰਸ਼ਨ ਕਰਵਾਓ। ਟੀਵੀ ਤੇ ਦੇਖੀਦਾ ਸੀ, ਪਰ ਦਰਸ਼ਨ ਸਿੱਧੇ ਕਰਨੇ ਚਾਹੁੰਦੇ ਹਾਂ। ਵਾਹਿਗੁਰੂ ਨੇ ਕਿਰਪਾ ਕੀਤੀ, ਸੱਚੇ ਪਾਤਸ਼ਾਹ ਜੀ ਨੇ, ਸਤਿਗੁਰੂ ਬਾਜਾਂ ਵਾਲੇ ਕਲਗੀਆਂ ਵਾਲੇ ਪਾਤਸ਼ਾਹ ਸਤਿਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪ ਕਿਰਪਾ ਕਰਕੇ ਆਪ ਆਪਣੇ ਦਰ ਤੇ ਬੁਲਾਇਆ ਵਾ ਤੇ ਉਹਨਾਂ ਦੇ ਸਿੱਧੇ ਦਰਸ਼ਨ ਸ਼ਾਸਤਰਾਂ ਦੇ ਕੀਤੇ ਨੇ, ਗੁਰੂ ਘਰ ਦੇ ਦਰਸ਼ਨ ਕੀਤੇ ਨੇ, ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕੀਤੇ। ਬੜੀ ਆਨੰਦ, ਬਹੁਤ ਖੁਸ਼ੀ ਹੋਈ ਆ ਦੇਖ ਵੇਖ ਕੇ, ਗੁਰੂ ਘਰ ਦੇ ਵਿੱਚ ਆਣ ਕੇ ਬਹੁਤ ਖੁਸ਼ੀ ਮਿਲੀ ਆ। ਬਹੁਤ ਕਿਰਪਾ ਵਾਹਿਗੁਰੂ ਦੇ ਘਰ ਦੇ ਵਿੱਚ। ਸਾਰੀ ਸਾਧ ਸੰਗਤ ਇੱਥੇ ਦਰਸ਼ਨ ਕਰਨ ਲਈ ਆਉਣ, ਬੇਅੰਤ ਹੀ ਖੁਸ਼ੀਆਂ ਲੈ ਕੇ ਜਾਣ। ਵਾਹਿਗੁਰੂ ਸਭ ਦਾ ਹੀ ਭਲਾ ਕਰੇ, ਸੱਚੇ ਪਾਤਸ਼ਾਹ ਸਭ ਨੂੰ ਖੁਸ਼ੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ ਬੀਬੀ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ? ਜਿਹੜੀ ਯਾਤਰਾ ਕਿਵੇਂ ਮਹਿਸੂਸ ਹੋ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ ਜੀ।
ਤੇ ਕੀ ਗੁਰੂ ਸਾਹਿਬ ਦੇ ਦਰਸ਼ਨ ਕੀਤੇ, ਗੁਰੂ ਸਾਹਿਬ ਦੇ ਇਤਿਹਾਸਿਕ ਗੁਰਧਾਮਾਂ ਦੇ ਦਰਸ਼ਨ ਕੀਤੇ?
ਹਾਂਜੀ ਹਾਂਜੀ।
ਮਨ ਨੂੰ ਸ਼ਾਂਤੀ ਮਿਲੀ?
ਹਾਂਜੀ, ਬਹੁਤ ਜ਼ਿਆਦਾ, ਮਹਾਰਾਜ ਕਿਰਪਾ ਹੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਤਿੰਦਰ ਕੌਰ ਹੈ ਤੇ ਮੈਂ ਇਹੀ ਬੇਨਤੀ ਕਰਨਾ ਚਾਹੂੰਗੀ ਨੌਜਵਾਨ ਬੱਚਿਆਂ ਨੂੰ ਕਿ ਤੁਸੀਂ ਸਾਰਾ ਸਾਲ ਜਿੱਦਾਂ ਮਾਵਾਂ ਛੁੱਟੀਆਂ ਦੇ ਵਿੱਚ ਬੱਚਿਆਂ ਨੂੰ ਨਾਨਕੇ ਖੜਦੀਆਂ ਜਾਂ ਕਿਤੇ ਹੋਰ ਖੜਦੀਆਂ, ਕਿੱਟੀ ਪਾਰਟੀ ਕਰਦੀਆਂ ਬੱਚੇ, ਜਾਂ ਕਿਤੇ ਹੋਰ ਫੰਕਸ਼ਨਾਂ ਤੇ ਜਾਂਦੇ ਨੇ। ਸਾਨੂੰ ਗੁਰੂ ਦੇ ਲੜ ਲੱਗਣਾ ਚਾਹੀਦਾ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਘਰ ਤੋਂ ਬਹੁਤ ਕੁਝ ਮਿਲਦਾ ਹੈ। ਵਾਹਿਗੁਰੂ ਜੀ, ਇਤਿਹਾਸਿਕ ਧਾਰਮਿਕ ਗੁਰਦੁਆਰਿਆਂ ਦੇ ਦਰਸ਼ਨ ਕਰਨੇ ਚਾਹੀਦੇ ਹਨ, ਜਿੱਦਾਂ ਕਿ ਸਾਡੇ ਮਾਤਾ ਪਿਤਾ ਜੀ ਸਾਨੂੰ ਕਰਵਾਉਂਦੇ ਹਨ ਹਰ ਸਾਲ। ਆਪਾਂ ਕਿਤੇ ਵੀ ਨਾਨਕੇ ਜਾਂ ਕਿਤੇ ਛੁੱਟੀਆਂ ਦੇ ਵਿੱਚ ਕਿਤੇ ਨਹੀਂ ਜਾਂਦੇ, ਹਰ ਸਾਲ ਸਾਡੀ ਮਾਵਾਂ ਮਾਂ ਪਿਓ ਸਾਨੂੰ ਦਰਸ਼ਨ ਕਰਾਉਂਦੇ ਹਨ ਗੁਰੂ ਪਿਤਾ ਜੀ ਦੇ। ਹਰ ਸਾਲ ਆਈਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਕੈਮਰਾਮੈਨ ਨੂੰ ਕਹਾਂਗਾ ਕਿ ਲਾਈਵ ਤਸਵੀਰਾਂ ਦਿਖਾਈਆਂ ਜਾਣ ਜਿੱਥੋਂ ਗਾਗਰ ਕੁੰਡ ਤੋਂ ਹਮੇਸ਼ਾ ਅੰਮ੍ਰਿਤ ਵੇਲੇ ਜਲ ਜਾਂਦਾ ਹੈ। ਆਓ ਦਰਸ਼ਨ ਕਰਵਾਉਂਦੇ ਹਾਂ ਉਸ ਗਾਗਰ ਕੁੰਡ ਤੇ ਜਿੱਥੋਂ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ ਦੇ ਇਸ਼ਨਾਨ ਦੇ ਲਈ ਜਲ ਜਾਂਦਾ ਹੈ ਉਸ ਗਾਗਰ ਕੁੰਡ ਦੇ। ਵਾਹਿਗੁਰੂ ਜੀ, ਇਸ ਗਾਗਰ ਕੁੰਡ ਦਾ ਉਦਘਾਟਨ ਸੰਤ ਬਾਬਾ ਕੁਲਵੰਤ ਸਿੰਘ ਜੀ ਜਥੇਦਾਰ ਅਤੇ ਪੂਜਨੀਕ ਪੰਜ ਪਿਆਰੇ ਸਾਹਿਬਾਨ ਤਖਤ ਸ੍ਰੀ ਹਜੂਰ ਅਬਚਲ ਨਗਰ ਸੱਚਖੰਡ ਨੰਦੇੜ ਸਾਹਿਬ ਦੇ ਕਰ ਕਮਲਾਂ ਦੁਆਰਾ ਸੇਵਾ ਕਰਵਾਈ ਗਈ। ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ ਮੁੱਖ ਹਾਜ਼ਰੀ ਵਿੱਚ। ਆਓ ਦਰਸ਼ਨ ਕਰਵਾ ਰਹੇ ਹਾਂ ਆਪ ਜੀ ਨੂੰ ਉਸ ਗਾਗਰ ਕੁੰਡ ਤੇ ਜਿੱਥੋਂ ਹਮੇਸ਼ਾ ਅੰਮ੍ਰਿਤ ਵੇਲੇ ਜਲ ਜਾਂਦਾ ਹੈ ਸੱਚਖੰਡ ਸਾਹਿਬ ਜੀ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।